ਤੁਸੀਂ ਤਾਂ ਮੇਰੇ ਖਿਆਲ ਗਾਣਾ ਵੀ ਗਾਉਂਦੇ ਸੀ, ਆ ਜਾਵੇ ਮਾਹੀ ਤੈਨੂੰ ਅੱਖੀਆਂ।
ਤੇ ਇਹ ਜਿਹੜੇ ਆ ਜਾਵੇ ਮਾਹੀ ਤੈਨੂੰ ਅੱਖੀਆਂ ਉਡੀਕਦੀਆਂ। ਤੇ
12 ਸਾਲਾਂ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇਹਨਾਂ ਲਾਈਟਾਂ ਦੀ ਨਹੀਂ ਸੁਣੀ ਜਾ ਰਹੀ
ਅਸਲ ਵਿੱਚ ਗੱਲ ਇੱਦਾਂ ਹੈ ਕਿ ਅਸੀਂ ਇਹਨੂੰ ਕਹਿੰਦੇ ਹਾਂ ਕਿ ਨਵਾਂ ਸ਼ਹਿਰ, ਇਹ ਨਵੇਂ ਸ਼ਹਿਰ ਤੋਂ ਵੀ ਪੁਰਾਣਾ ਸ਼ਹਿਰ ਬਣ ਗਿਆ।
ਜੀ। ਹਾਂ
ਇੱਥੇ ਰੋਜ਼ ਰਾਜਨੀਤੀ ਹੁੰਦੀ ਆ। ਕੋਈ ਕਹਿੰਦਾ ਜੀ ਉਸ ਲਾਈਟ ਦੇ ਉੱਤੇ ਮੈਂ ਕੌਂ ਟੰਗ ਦੇਣਾ, ਪਰ ਨਾ ਤਾਂ ਕੌਂ ਦਾ ਪਤਾ ਤੇ ਨਾ ਉਹਦੇ ਨਾਂ ਦਾ ਪਤਾ ਹੈ।
ਹਾਂ ਹਾਂ। ਸਵਾਲ ਲੈਣਾ ਚਾਹੁੰਦਾ, ਦੇਖੋ ਹੁਣ ਇੰਨੀ ਠੰਡ ਆ, ਦਸਤਾਨਿਆਂ ਵਿੱਚ ਵੀ ਹੱਥ ਜਿਹੜੇ ਸੁੰਨ ਹੁੰਦੇ ਆ, ਉਹਦੇ ਵਿੱਚ ਵੀ ਦੇਖੋ ਮੁਲਾਜ਼ਮ ਹੈ ਤਾਂ ਇਨਸਾਨ ਹੀ ਹੈ ਨਾ, ਕਿਵੇਂ ਡਿਊਟੀ, ਸਖਤ ਡਿਊਟੀ ਦੇਣੀ ਪੈ ਰਹੀ ਹੈ। ਜੇ ਲਾਈਟਾਂ ਜਗਦੀਆਂ, ਹੁਣ ਇੱਕ ਮੁਲਾਜ਼ਮ ਹੋਵੇ ਕਿ ਕੋਈ ਮਿਸ ਡਰਾਈਵ ਨਾ ਕਰੇ, ਗਲਤ ਡਰਾਈਵ ਨਾ ਕਰੇ, ਤਾਂ ਉਹਨੂੰ ਰੋਕ ਸਕਦਾ, ਪਰ ਹੁਣ ਤਿੰਨ ਪਾਸੇ ਜਿਹੜੇ ਆ ਮੁਲਾਜ਼ਮ ਲੱਗੇ ਹੋਏ ਆ।
ਔਖਾ ਆ। ਦੇਖੋ ਜੀ, ਮੇਨ Chandigarh chounk ਔਖਾ ਆ ਇਹ ਤੋਂ। ਤੇ ਜਿਹੜਾ ਵਿਧਾਇਕ ਪ੍ਰਕਾਸ਼ ਸਿੰਘ ਸੀ, ਉਹਨੇ ਵੀ ਇੱਕ ਵਾਰ ਯਤਨ ਕੀਤੇ, ਉਹ ਤੋਂ ਬਾਅਦ ਉਹਦੇ ਵੀ ਯਤਨ ਹੀ ਰਹਿ ਗਏ, ਮਤਲਬ ਇਹ ਕਾਮਯਾਬ ਨਹੀਂ ਹੋਏ।
ਹਾਂ, ਅਸਫਲ ਹੋ ਗਏ।
ਤੇ ਉਹ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕਦੇ ਵੀ ਇੱਧਰ ਨਹੀਂ ਧਿਆਨ ਦਿੱਤਾ। ਜਤਿੰਦਰ ਸਿੰਘ ਕਰੀਹੇ ਨੇ ਲਾਈਟਾਂ ਲਵਾਈਆਂ ਸੀਗੀਆਂ ਕਿਸੇ ਵੇਲੇ, ਤੇ ਉਹਨੇ ਤੱਕਿਆ ਸੀ ਕਿ ਜਦੋਂ ਵੀ ਇਹ ਜਿਹੜੇ ਸਾਰੇ ਚੌਂਕ ਆ, ਉਹਨਾਂ ਦੇ ਵਿੱਚ ਟ੍ਰੈਫਿਕ ਜਿਹੜੀਆਂ ਕੰਟਰੋਲ ਹੋਵੇ, ਮੁਲਾਜ਼ਮਾਂ ਨੂੰ ਸੌਖ ਹੋਵੇ।
ਕੰਟਰੋਲ ਹੋਵੇ। ਉਹ ਲਾਈਟ ਕੀ ਕਹਿੰਦੀ ਆ ਜੀ? ਉਹਦਾ ਮੂੰਹ ਉੱਪਰ ਵੱਲ ਬੱਦਲ ਵੱਲ ਨੂੰ ਹੋਇਆ ਆ, ਰੱਬ ਨੂੰ ਕਹਿੰਦੀ ਤੂੰ ਹੀ ਜਗਾ ਦੇ ਮੈਨੂੰ।
ਇਹ ਕਹਿੰਦੀ ਵੀ ਤੂੰ ਹੀ ਰੱਬੇ ਰਾਖਾ, ਉੱਪਰ ਨੂੰ ਹੁਣ ਮੂੰਹ ਕਰ ਰਿਹਾ ਉਹਨੇ।
ਅੱਛਾ ਜੀ,
ਲਾਈਟਾਂ ਨੇ, ਇਧਰਲੀਆਂ ਲਾਈਟਾਂ ਨੇ ਅੰਦਰ ਨੂੰ ਮੂੰਹ ਕਰ ਲਏ, ਰੁੱਸ ਗਈਆਂ ਨੇ, ਜਿਵੇਂ ਬੰਦਾ ਸ਼ਰਮ ਦੀ ਮਾਰੀਆਂ, ਕਿਉਂਕਿ ਜਿਹੜੇ
ਹਾਂ, ਸ਼ਰਮ ਆ ਗਈ ਨਾ, ਕਹਿੰਦੀ ਉਹ ਦਿਖਾਓ। ਉਹ ਲਾਈਟ ਸਰ ਦੇ ਕਹਿਣ ਦੇ ਮੁਤਾਬਕ ਸ਼ਰਮ ਗਈ ਹੈ, ਉਹਨੇ ਮੂੰਹ ਜਿਹੜਾ ਇੱਕ ਪਾਸੇ ਨੂੰ ਕਰ ਲਿਆ, ਕਹਿੰਦੀ ਵੀ ਹੁਣ ਮੈਂ ਕੀ ਕਰਾਂ, ਲੋਕਾਂ ਨੂੰ ਕੀ ਜਵਾਬ ਦੇਵਾਂ, ਮੈਂ ਕਿਉਂ ਨਹੀਂ ਜਗਦੀ। ਸਰ, ਜਿਹੜੀ ਆਹ ਲਾਈਟ ਥੱਲੇ ਲੰਮੀ ਪਈ ਆ, ਇਹ ਕੀ ਕਹਿੰਦੀ ਆ?
ਇਹ ਆਰਾਮ ਕਰ ਰਹੀ ਆ, ਜਦੋਂ ਸ਼ਹਿਰ ਵਿਸ਼ਰਾਮ ਕਰ ਰਿਹਾ ਤੇ ਉਹ ਵੀ ਆਰਾਮ ਕਰ ਰਹੀ ਆ ਕਿ
ਛੋਟੀਆਂ ਗੱਡੀਆਂ ਆਵਾਜਾਈ ਬਹੁਤ ਆ।
ਇੱਕ ਨਾ ਸਵਾਲ ਬਹੁਤ ਜ਼ਰੂਰੀ ਹੈ, ਕਿਉਂਕਿ ਪਿੱਛੇ ਜੇ ਨਗਰ ਕੌਂਸਲ ਦੀ ਮੀਟਿੰਗ ਹੋਈ ਸੀਗੀ, ਪਿਛਲੇ ਸਾਲ ਦੀ ਜਿਹੜੀ ਆਖਰੀ ਮੀਟਿੰਗ ਸੀ, ਉਹਦੇ ਵਿੱਚ ਬਹੁਤ ਗੱਲਾਂ ਕਹੀਆਂ ਗਈਆਂ ਕਿ ਟਾਈਮ ਬਾਉਂਡ ਕਰੋ, ਟਾਈਮ ਬਾਉਂਡ ਕਰੋ, ਪਰ ਹੁਣ ਤਾਂ ਸਮਾਂ ਲੰਘ ਗਿਆ ਜਿਹੜਾ 31 ਤਰੀਕ ਤੱਕ ਟਾਈਮ ਬਾਉਂਡ ਕੀਤਾ ਸੀ, ਉਹ 'ਤੇ ਰਿਐਕਸ਼ਨ ਕੋਈ ਵੀ ਨਹੀਂ ਆਇਆ। ਜਿਹੜੇ ਕਹਿੰਦੇ ਖੁਸ਼ੀ ਦਾ ਕੋਈ ਵੇਲਾ ਆਉਂਦਾ ਹੀ ਨਹੀਂ, ਸ਼ਹਿਰ ਵਿੱਚ ਤਰੱਕੀ ਨੂੰ ਲੈ ਕੇ ਕੋਈ ਖੁਸ਼ੀ ਦਾ ਵੇਲਾ ਆਉਂਦਾ ਹੀ ਨਹੀਂ, ਕਿਵੇਂ ਪੜ੍ਹੀਏ ਪਿਆਰ ਦਾ ਛੰਦ। ਦੋਸਤੋ, ਕਿਹਾ ਜਾਂਦਾ ਹੈ ਕਿ ਘਰ ਦੇ ਭਾਗ ਡਿਉਢੀ ਤੋਂ ਪਤਾ ਲੱਗ ਜਾਂਦੇ, ਉਸੇ ਤਰੀਕੇ ਆ ਸ਼ਹਿਰ ਦਾ ਮੁਹਾਂਦਰਾ ਹੈ, ਸ਼ਹਿਰ ਦਾ ਮੂੰਹ ਮੱਥਾ ਹੈ, ਪਰ ਕੀ ਕਰੀਏ, ਸ਼ਹਿਰ ਦੀਆਂ ਅੱਖਾਂ ਨੂੰ ਨਜ਼ਰ ਲੱਗ ਗਈ ਹੈ ਤੇ ਪਿੱਛਿਓਂ ਹੀ ਜੋਤ ਹੋ ਗਈ ਹੈ ਬੰਦ, ਪਿੱਛਿਓਂ ਹੀ ਲਾਈਟ ਹੋ ਗਈ ਹੈ ਬੰਦ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ Chandigarh chounk 'ਚ ਮੌਜੂਦ ਹਾਂ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸਨ, ਜਿਹਦਾ ਜ਼ਿਕਰ ਸਾਡੇ ਤੱਕ ਪਹੁੰਚਿਆ। ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਜਰਨਲਿਸਟ, ਅਜੀਤ ਅਖਬਾਰ ਦੇ ਜ਼ਿਲ੍ਹਾ ਇੰਚਾਰਜ ਸਰਦਾਰ ਜਸਵੀਰ ਸਿੰਘ ਨੂਰਪੁਰੀ ਹੋਣਾ ਸਾਹਿਬ ਤੱਕ ਵੀ ਗੱਲ ਪਹੁੰਚੀ। ਹੁਣ ਵੀ ਤੁਸੀਂ ਦੇਖੋ ਕਿ ਸ਼ਹਿਰ ਵਾਸੀ ਸਰਦਾਰ ਜਸਵੀਰ ਸਿੰਘ ਨੂਰਪੁਰੀ ਸਾਹਿਬ ਉਹਨਾਂ ਨੂੰ ਆਪਣੀਆਂ ਔਂਕੜਾਂ ਦੱਸ ਰਹੇ ਆ। ਤਾਂ ਜੇ ਅਸੀਂ ਨੂਰਪੁਰੀ ਸਾਹਿਬ ਨਾਲ ਗੱਲਬਾਤ ਕਰਨੀ ਹੈ ਕਿ ਲਾਈਟਾਂ ਬੰਦ ਕਿਉਂ ਆ, ਔਰ ਨੂਰਪੁਰੀ ਸਾਹਿਬ ਤਾਂ ਥੋੜੀ ਦੇਰ ਪਹਿਲਾਂ ਮੇਰੇ ਨਾਲ ਗੱਲ ਵੀ ਕਰ ਰਹੇ ਸੀਗੇ, ਕਹਿੰਦੇ ਕਿ 12 ਸਾਲਾਂ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ ਔਰ ਹੁਣ 12 ਸਾਲ ਹੋ ਗਏ ਕਿ ਲਾਈਟਾਂ ਦੀ ਬਿਲਕੁਲ ਨਹੀਂ ਸੁਣੀ ਗਈ। ਤਾਂ ਆਪਾਂ ਸਰ ਉਹਨਾਂ ਤੋਂ ਜਾਣਕਾਰੀ ਲੈਣੀ ਕਿਉਂਕਿ ਉਹਨਾਂ ਕੋਲ ਸਾਰੇ ਅੰਕੜੇ ਹੈਗੇ ਆ। ਔਰ ਦੂਜੀ ਗੱਲ ਇਹ ਹੈ ਕਿ ਸਰ ਉਹਨਾਂ ਦਾ ਤਜਰਬਾ ਬਹੁਤ ਵੱਡਾ, ਜਿੱਥੋਂ ਅਸੀਂ ਹਰ ਰੋਜ਼ ਕੁਝ ਨਾ ਕੁਝ ਸਿੱਖ ਰਹੇ ਹਾਂ। ਪਰ ਹੁਣ ਗੱਲ ਅੰਕੜਿਆਂ ਦੀ ਕਰਦੇ। ਬਹੁਤ ਨਿੱਘਾ ਸਵਾਗਤ ਹੈ ਸਰ।
ਧੰਨਵਾਦ ਜੀ ਬਹੁਤ ਬਹੁਤ ਸੂਰੀ ਸਾਹਿਬ।
ਜੀ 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 ਸਰ, ਮੈਂ ਜਨਤਾ ਨੂੰ ਦੱਸ ਰਿਹਾ ਸੀ, ਸਾਡੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਦੱਸ ਰਿਹਾ ਸੀ ਕਿ ਤੁਹਾਡੇ ਕੋਲ ਅੰਕੜੇ ਹੈਗੇ ਆ।
ਤੇ
ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀ ਭਾਜੀ ਹੁਣਾਂ ਮਿਲਣ ਤੋਂ ਪਹਿਲਾਂ, ਤੁਸੀਂ ਕਿਹਾ ਕਿ 12 ਸਾਲਾਂ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ, ਪਰ ਇਹਨਾਂ ਲਾਈਟਾਂ ਦੀ ਨਹੀਂ ਸੁਣੀ ਜਾ ਰਹੀ।
ਅਸਲ ਵਿੱਚ ਗੱਲ ਇੱਦਾਂ ਹੈ ਕਿ ਅਸੀਂ ਇਹਨੂੰ ਕਹਿੰਦੇ ਹਾਂ ਕਿ ਨਵਾਂ ਸ਼ਹਿਰ, ਇਹ ਨਵੇਂ ਸ਼ਹਿਰ ਤੋਂ ਵੀ ਪੁਰਾਣਾ ਸ਼ਹਿਰ ਬਣ ਗਿਆ।
ਜੀ ਹਾਂ
ਇੱਥੇ ਰੋਜ਼ ਰਾਜਨੀਤੀ ਹੁੰਦੀ ਆ, ਕੋਈ ਕਹਿੰਦਾ ਜੀ ਉਸ ਲਾਈਟ ਦੇ ਉੱਤੇ ਮੈਂ ਕੌਂ ਟੰਗ ਦੇਣਾ, ਪਰ ਨਾ ਤਾਂ ਕੌਂ ਦਾ ਪਤਾ ਤੇ ਨਾ ਉਹਦੇ ਨਾਂ ਦਾ ਪਤਾ ਹੈ।
ਹਾਂ ਹਾਂ।
ਇਸ ਕਰਕੇ ਜਿਹੜਾ ਹੁਣ ਮੰਨ ਲਓ 13 ਸਾਲ ਹੋ ਗਏ ਨੇ, 13 ਸਾਲ ਹੋ ਗਏ, 13ਵਾਂ ਸਾਲ ਚੜ੍ਹ ਗਿਆ, ਤੇ 12 ਸਾਲ ਬਾਅਦ ਤਾਂ ਕਹਿੰਦੇ ਰੂੜੀ ਦੀ ਸੁਣੀ ਜਾਂਦੀ, ਤੇ 13 ਸਾਲਾਂ ਬਾਅਦ ਇਸ ਨਵੇਂ ਸ਼ਹਿਰ ਦੀ ਸੁਣੀ ਨਹੀਂ ਗਈ।
ਅੱਛਾ, 13 ਸਾਲ ਹੋ ਗਏ ਆ। ਹੂੰ ਹੂੰ
ਜਿਹੜੀਆਂ 26 ਲਾਈਟਾਂ ਇੱਥੇ ਲੱਗੀਆਂ ਸੀਗੀਆਂ ਵੱਖ-ਵੱਖ ਚੌਂਕਾਂ ਦੇ ਉੱਤੇ, ਡਾਕਟਰ ਅੰਬੇਡਕਰ ਚੌਂਕ ਦੇ ਨਾਲ ਬੱਸ ਸਟੈਂਡ ਦੇ ਵਿੱਚ ਐਂਟਰ ਕਰਨ ਦੇ ਲਈ, ਇਸੇ ਤਰ੍ਹਾਂ Chandigarh chounk ਦੇ ਵਿੱਚ ਲੱਗੀਆਂ ਸੀ, ਉਹ ਲਾਈਟਾਂ ਦੇ ਮੂੰਹ ਵੀ ਉੱਪਰ ਨੂੰ ਹੋ ਗਏ, ਕੁਝ ਲਾਈਟਾਂ ਥੱਲੇ ਡਿੱਗ ਪਈਆਂ।
ਹੂੰ ਹਾਂ
ਅੱਜ ਵੀ ਇਸ ਲਾਈਟਾਂ ਦੀ ਸਾਰ ਨਹੀਂ ਲਈ ਗਈ। ਅੱਜ ਜਿਹੜਾ ਹਾਲਾਤ ਹੈ ਜਿਹੜੇ ਸਰਕਾਰ ਨੇ ਕੀਤੇ ਆ, ਤੇ ਜਿਹੜਾ ਵਿਧਾਇਕ ਪ੍ਰਕਾਸ਼ ਸਿੰਘ ਸੀ ਉਹਨੇ ਵੀ ਇੱਕ ਵਾਰ ਯਤਨ ਕੀਤੇ, ਉਹ ਤੋਂ ਬਾਅਦ ਉਹਦੇ ਵੀ ਯਤਨ ਹੀ ਰਹਿ ਗਏ, ਮਤਲਬ ਇਹ ਕਾਮਯਾਬ ਨਹੀਂ ਹੋਏ।
ਹਾਂ, ਅਸਫਲ ਹੋ ਗਏ। ਹੂੰ
ਤੇ ਉਹ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੇ ਕਦੇ ਵੀ ਇੱਧਰ ਨਹੀਂ ਧਿਆਨ ਦਿੱਤਾ। ਜਤਿੰਦਰ ਸਿੰਘ ਕਰੀਹੇ ਨੇ ਲਾਈਟਾਂ ਲਵਾਈਆਂ ਸੀਗੀਆਂ ਕਿਸੇ ਵੇਲੇ, ਤੇ ਉਹਨੇ ਤੱਕਿਆ ਸੀ ਕਿ ਜਦੋਂ ਵੀ ਇਹ ਜਿਹੜੇ ਸਾਰੇ ਚੌਂਕ ਆ ਉਹਨਾਂ ਦੇ ਵਿੱਚ ਟ੍ਰੈਫਿਕ ਜਿਹੜੀਆਂ ਕੰਟਰੋਲ ਹੋਵੇ, ਮੁਲਾਜ਼ਮਾਂ ਨੂੰ ਸੌਖ ਹੋਵੇ।
ਹੂੰ ਕੰਟਰੋਲ ਹੋਵੇ। ਹੂੰ
ਰਾਤ ਨੂੰ ਇੱਥੇ 7 ਵਜੇ ਤੋਂ ਬਾਅਦ ਕੋਈ ਮੁਲਾਜ਼ਮ ਨਹੀਂ ਦਿਸਦਾ, ਕਿਉਂਕਿ ਐਕਸੀਡੈਂਟ ਹੋ ਸਕਦੇ, ਇੱਥੇ ਹੋ ਵੀ ਰਹੇ ਨੇ।
ਹੂੰ
ਜੇ ਲਾਈਟਾਂ ਨਹੀਂ ਬਚੀਆਂ, ਜਿਵੇਂ ਲਾਈਟਾਂ ਨਹੀਂ ਬਚੀਆਂ ਉਹਨਾਂ ਦੇ ਵਿੱਚ ਵੀ ਲੋਕਾਂ ਨੇ ਟਰੱਕ ਆ ਕੇ ਮਾਰ ਦਿੱਤੇ ਗਏ ਆ, ਤੇ ਬਾਕੀ ਬੰਦਿਆਂ ਦਾ ਤਾਂ ਰੱਬ ਹੀ ਰਾਖਾ।
ਆ ਵੀਰ ਦੱਸ ਵੀ ਰਿਹਾ ਕਿ ਲਾਈਟ ਐਕਸੀਡੈਂਟ ਹੋਇਆ ਜੀ। ਜੀ ਜੀ।
ਤੇ ਇਹ ਜਿਹੜੇ
ਤੁਸੀਂ ਤਾਂ ਮੇਰੇ ਖਿਆਲ ਗਾਣਾ ਵੀ ਗਾਉਂਦੇ ਸੀ, ਆ ਜਾਵੇ ਮਾਹੀ ਤੈਨੂੰ ਅੱਖੀਆਂ।
ਆ ਜਾਵੇ ਮਾਹੀ ਤੈਨੂੰ ਅੱਖੀਆਂ ਉਡੀਕਦੀਆਂ, ਵੀ ਮਤਲਬ ਸਰਕਾਰ ਜਿਹੜੀ ਇਹਦੇ ਵੱਲ ਧਿਆਨ ਦੇਵੇ।
ਅੱਛਾ ਸਰ, ਤੁਸੀਂ ਵੀ ਬੜੇ ਕ੍ਰੀਏਟਿਵ ਹੋ, ਤੁਸੀਂ ਬਹੁਤ ਕ੍ਰੀਏਟਿਵ ਹੋ, ਤੁਹਾਡੇ ਤਜਰਬੇ ਤੋਂ ਅਸੀਂ ਸਿੱਖਦੇ। ਪਰਦੇਸੀ ਸਾਹਿਬ ਵੀ ਆ ਗਏ ਆ, ਦੀ ਗੱਲ ਕਰ ਰਹੇ ਆ, ਪਰ ਸਰ ਉਹ ਲਾਈਟ ਕੀ ਕਹਿੰਦੀ ਆ ਜੀ? ਉਹਦਾ ਮੂੰਹ ਉੱਪਰ ਵੱਲ ਬੱਦਲ ਵੱਲ ਨੂੰ ਹੋਇਆ ਆ, ਰੱਬ ਨੂੰ ਕਹਿੰਦੀ ਤੂੰ ਹੀ ਜਗਾ ਦੇ ਮੈਨੂੰ।
ਇਹ ਕਹਿੰਦੀ ਵੀ ਤੂੰ ਹੀ ਰੱਬੇ ਰਾਖਾ, ਉੱਪਰ ਨੂੰ ਮੂੰਹ ਕਰ ਰਿਹਾ ਉਹਨੇ, ਲਾਈਟਾਂ ਨੇ, ਇਧਰਲੀਆਂ ਲਾਈਟਾਂ ਨੇ ਅੰਦਰ ਨੂੰ ਮੂੰਹ ਕਰ ਲਏ, ਰੁੱਸ ਗਈਆਂ ਨੇ, ਜਿਵੇਂ ਬੰਦਾ ਸ਼ਰਮ ਦੀ ਮਾਰੀਆਂ, ਕਿਉਂਕਿ ਜਿਹੜੇ
ਅੱਛਾ ਜੀ, ਹਾਂ, ਸ਼ਰਮ ਆ ਗਈ ਨਾ, ਕਹਿੰਦੀ ਉਹ ਦਿਖਾਓ। ਉਹ ਲਾਈਟ ਸਰ ਦੇ ਕਹਿਣ ਦੇ ਮੁਤਾਬਕ ਸ਼ਰਮ ਗਈ ਹੈ, ਉਹਨੇ ਮੂੰਹ ਜਿਹੜਾ ਇੱਕ ਪਾਸੇ ਨੂੰ ਕਰ ਲਿਆ, ਕਹਿੰਦੀ ਵੀ ਹੁਣ ਮੈਂ ਕੀ ਕਰਾਂ, ਲੋਕਾਂ ਨੂੰ ਕੀ ਜਵਾਬ ਦੇਵਾਂ, ਮੈਂ ਕਿਉਂ ਨਹੀਂ ਜਗਦੀ। ਸਰ ਜਿਹੜੀ ਆਹ ਲਾਈਟ ਥੱਲੇ ਲੰਮੀ ਪਈ ਆ, ਇਹ ਕੀ ਕਹਿੰਦੀ ਆ?
ਇਹ ਆਰਾਮ ਕਰ ਰਹੀ ਆ, ਜਦੋਂ ਸ਼ਹਿਰ ਵਿਸ਼ਰਾਮ ਕਰ ਰਿਹਾ ਤੇ ਉਹ ਵੀ ਆਰਾਮ ਕਰ ਰਹੀ ਆ ਕਿ ਜੇ ਸ਼ਹਿਰ ਦੇ ਆਗੂ ਸੌਂ ਗਏ ਨੇ ਤੇ ਮੈਂ ਵੀ ਸੌ ਲੈਂਦੀ ਆ।
ਜਿਵੇਂ ਜਿਵੇਂ ਹਾਂ, ਜੇ ਤੁਹਾਡੇ ਕਹਿਣ ਦਾ ਮਤਲਬ ਕਿ ਜੇ ਸ਼ਹਿਰ ਦੀ ਤਰੱਕੀ ਸੋ ਗਈ ਆ ਤਾਂ ਲਾਈਟ ਕਹਿੰਦੀ ਮੈਂ ਵੀ ਸੋ ਜਾਂਦੀ ਆ।
ਜਿਹੜੇ ਆਗੂ ਆ ਉਹਨਾਂ ਨੂੰ ਵਿਆਹਾਂ ਤੋਂ ਹੋਰ ਸਮਾਗਮਾਂ ਤੋਂ ਵਿਹਲ ਨਹੀਂ ਹੈ, ਰਾਜਨੀਤੀ ਕਰਦੇ ਨੇ, ਤੁਸੀਂ ਨਗਰ ਕੌਂਸਲ ਦੀ ਮੀਟਿੰਗ ਦੇਖੋ, ਇੰਨਾ ਰੌਲਾ ਪਾਉਣਗੇ ਜਿੱਦਾਂ ਉਹਨਾਂ ਨੇ ਦੂਜੇ ਦਿਨ ਸ਼ਹਿਰ ਦਾ ਸੁਧਾਰ ਕਰ ਦੇਣਾ।
ਹਾਂ, ਤੁਸੀਂ ਉਹ ਕਾਂ ਮਾਰਨ ਵਾਲੀ ਗੱਲ ਵੀ ਕਰਦੇ ਸੀ।
ਉਹ ਕਾਂ ਉਹਦਾ ਟੰਗਿਆ ਹੀ ਨਹੀਂ ਹੋਇਆ ਕਿਤੇ, ਨਾ ਉਹਦਾ ਨਾਂ ਪਤਾ ਲੱਗਾ ਕਾਂ ਵਾਲੇ ਦਾ।
ਹਾਂ
ਇਸ ਕਰਕੇ ਜਿਹੜੇ ਹਾਲਾਤ ਬਣ ਗਏ ਨੇ ਉਹ ਇਹਨਾਂ ਗੱਲਾਂ ਦੇ ਨਹੀਂ ਹੈ, ਅੱਜ ਕੰਮ ਕਰਨ ਦੇ ਨਾਲ ਆ।
ਜੀ ਸਰ, ਆਪਾਂ ਗੱਲ ਕਰੀਏ ਇੱਕ ਦੋ ਸਵਾਲ ਲਈ। ਹੁਣ ਅਸੀਂ ਮੁਲਾਜ਼ਮ ਦੇਖਦੇ ਹਾਂ, ਟ੍ਰੈਫਿਕ ਦੇਖੀਏ ਕਿੰਨਾ ਜ਼ਿਆਦਾ। ਵੈਸੇ ਕਿਹਾ ਜਾਂਦਾ ਲੈਫਟ ਸਾਈਡ ਓਪਨ ਹੈ, ਪਰ ਗੱਡੀਆਂ ਸਾਰੇ ਪਾਸਿਓਂ ਆ ਰਹੀਆਂ, ਇਹਨਾਂ ਲਈ ਮੈਨੇਜ ਕਰਨਾ ਹੀ ਬਹੁਤ ਔਖਾ ਜੀ ਪੁਲਿਸ ਵਾਲਿਆਂ ਲਈ।
ਦੇਖੋ ਮੁਲਾਜ਼ਮ ਇੱਕ ਕੀ ਕਰਨਗੇ? ਮੁਲਾਜ਼ਮਾਂ ਦੇ ਉੱਪਰ ਤਾਂ ਇੱਕ ਦਿਨ SHO ਸਾਹਿਬ ਡਿਊਟੀ ਦੇ ਰਹੇ ਸੀ, ਉਹਦੇ ਉੱਤੇ ਗੱਡੀ ਚੜ੍ਹਾਉਣ ਨੂੰ ਫਿਰਦੇ ਤੇ ਬੰਦੇ।
ਹਾਂ
ਮੰਨ ਲਓ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਆਹ ਤੁਸੀਂ ਦੇਖੋ ਸਾਰੇ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਊਗਾ?
ਆਓ ਪਿੱਛੇ ਦਿਖਾਓ ਇਹਦੇ। ਹਾਂ
ਜੇ ਮੰਨ ਲਓ ਇਹ ਜਿਹੜੀਆਂ 26 ਲਾਈਟਾਂ ਇਹ ਠੀਕ ਹੋ ਜਾਣ ਤੇ ਇਹਨਾਂ ਦੇ ਨਾਲ ਜਿਹੜਾ ਕਾਫੀ ਸ਼ਹਿਰ ਦਾ ਸਿਸਟਮ ਵੀ ਵਧੀਆ ਬਣ ਸਕਦਾ।
ਹਾਂ ਹਾਂ। ਤੇ ਸਰ ਇਹ ਫਿਰ ਨਗਰ ਕੌਂਸਲ ਦੀ ਡਿਊਟੀ ਹੈ ਕਿ ਪ੍ਰਸ਼ਾਸਨ ਦੀ ਡਿਊਟੀ ਹੈ ਜੀ, ਪੁਲਿਸ ਪ੍ਰਸ਼ਾਸਨ?
ਦੇਖੋ ਪ੍ਰਸ਼ਾਸਨ ਵੀ ਵਿੱਚੇ ਜ਼ਿੰਮੇਵਾਰ ਆ, ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਧਰ ਦੀ ਲੰਘਦੇ ਨੇ, ਉਹਨਾਂ ਨੂੰ ਵੀ ਦਿਸਣਾ ਚਾਹੀਦਾ ਕਿ ਉਹ ਮੋਤੀਆ ਤਾਂ ਨਹੀਂ ਹੋਇਆ, ਇਹ ਦਿਸਦਾ ਹੋਣਾ ਚਾਹੀਦਾ ਵੀ ਸ਼ਹਿਰ ਦਾ ਹਾਲਾਤ ਕੀ ਆ।
ਹਾਂ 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 ਹਾਂ
ਇਸੇ ਤਰ੍ਹਾਂ ਜਿਹੜੇ ਰਾਜਨੀਤਿਕ ਆਗੂ ਆ ਉਹਨਾਂ ਨੂੰ ਵੀ ਦਿਸਣਾ ਚਾਹੀਦਾ ਕਿ ਸ਼ਹਿਰ ਦੇ ਜਿਹੜੇ ਮੇਨ ਜਿਹੜਾ ਸ਼ਹਿਰ ਦਾ ਮੂੰਹ ਮਹਾਂਦਰਾ ਆ, ਸ਼ਹਿਰ ਦੀਆਂ ਅੱਖਾਂ ਆ, ਉਹੀ ਜੇ ਟੁੱਟ ਗਈਆਂ
ਜੀ ਹਾਂ। ਉਹ ਤਾਂ ਮੋਤੀਆ ਹੋ ਗਿਆ, ਹੁਣ ਤਾਂ ਲੱਗਦਾ ਕਿ ਅੱਖੇ ਕੱਢ ਕੇ ਸਿੱਟ ਦਿੱਤੀ,
ਹੁਣ ਵੱਲ ਉਹਦਾ ਹਾਲਾਤ ਕੀ ਹੋਏਗਾ? ਇਸ
ਅੱਖ ਸਰੀਰ ਚੋਂ ਕੱਢ ਕੇ ਬਾਹਰ ਸਿੱਟਦੀ ਕਿ ਜਗਣੀ ਨਹੀਂ।
ਹੁਣ ਇਹਨਾਂ ਦਾ ਨਾਂ ਤਾਂ ਪਿੱਛੋਂ ਵੀ ਕੋਈ ਸਿਸਟਮ ਨਹੀਂ ਹੈਗਾ, ਤੇ ਇਸ ਕਰਕੇ ਜਿਹੜਾ 12-13 ਸਾਲ ਹੋ ਗਏ ਕੁਝ ਅਧਿਕਾਰੀ ਕਹਿ ਦਿੰਦੇ ਆ ਜਿੱਦਾਂ ਗੋਗਲੀਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰਦੇ ਆ, ਕੰਮ ਅਸਲ ਵਿੱਚ ਨਹੀਂ ਕੁਝ ਕਰਕੇ ਰਾਜੀ।
ਸਰ ਵੈਸੇ ਮੈਂ ਇੱਕ ਸਵਾਲ ਲੈਣਾ ਚਾਹੁੰਦਾ, ਦੇਖੋ ਹੁਣ ਇੰਨੀ ਠੰਡ ਆ, ਦਸਤਾਨਿਆਂ ਵਿੱਚ ਵੀ ਹੱਥ ਜਿਹੜੇ ਸੁੰਨ ਹੁੰਦੇ ਆ, ਉਹਦੇ ਵਿੱਚ ਵੀ ਦੇਖੋ ਮੁਲਾਜ਼ਮ ਆ, ਹੈ ਤਾਂ ਇਨਸਾਨ ਹੀ ਆ ਨਾ, ਕਿਵੇਂ ਡਿਊਟੀ, ਸਖਤ ਡਿਊਟੀ ਦੇਣੀ ਪੈ ਰਹੀ ਹੈ। ਜੇ ਲਾਈਟਾਂ ਜਗਦੀਆਂ, ਹੁਣ ਇੱਕ ਮੁਲਾਜ਼ਮ ਹੋਵੇ ਕਿ ਕੋਈ ਮਿਸ ਡਰਾਈਵ ਨਾ ਕਰੇ, ਗਲਤ ਡਰਾਈਵ ਨਾ ਕਰੇ, ਤਾਂ ਉਹਨੂੰ ਰੋਕ ਸਕਦਾ, ਪਰ ਹੁਣ ਤਿੰਨ ਪਾਸੇ ਜਿਹੜੇ ਆ ਮੁਲਾਜ਼ਮ ਲੱਗੇ ਹੋਏ ਆ।
ਔਖਾ ਆ। ਦੇਖੋ ਜੀ ਮੇਨ Chandigarh chounk ਔਖਾ ਆ, ਇਹ ਤੋਂ ਤੁਸੀਂ ਦੇਖ ਲਓ ਕਿੱਡੀ ਲਾਈਨ ਲੱਗੀ ਉਹ ਡਾਕਟਰ ਅੰਬੇਡਕਰ ਚੌਂਕ ਦੇ ਨਾਲ ਜਾਂਦਿਆਂ ਨੂੰ, ਉੱਥੇ ਮੇਨ ਤੇ ਕਾਫੀ ਤੇ ਟੁੱਟ ਚੁੱਕਾ ਆ। ਤੇ ਜੇ ਇਹ ਹਾਲਾਤ ਸਹੀ ਹੋਣ, ਜਿਵੇਂ ਇੱਕ ਪਿਛਲੇ ਦਿਨ ਚੌਂਕ ਦੇ ਵਿੱਚ ਸਿੱਧੀ ਆ ਕੇ ਗੱਡੀ ਵੱਜੀ, ਜੇ ਲਾਈਟਾਂ ਹੋਣ ਤਾਂ ਆਪੇ ਹੀ ਠੀਕ ਹੋ ਸਕਦਾ ਕੰਮ।
ਹਾਂਜੀ ਹਾਂ।
ਹੁਣ ਇੱਥੇ ਮੁਲਾਜ਼ਮ ਵੀ ਭਾਵੇਂ ਜਿੰਨੇ ਮਰਜ਼ੀ ਲਾ ਦੇਣ,
ਤੇ ਇੱਕ ਕੈਮਰੇ ਵੀ ਨਹੀਂ ਹੈਗੇ ਜੀ ਇੱਥੇ, ਕੈਮਰੇ ਵੀ ਹੋਣੇ ਚਾਹੀਦੇ ਆ।
ਨਹੀਂ ਨਾ ਤਾਂ ਇੱਥੇ ਕੈਮਰੇ ਆ ਤੇ ਨਾ ਇੱਥੇ ਮੁਲਾਜ਼ਮ ਆ।
ਕੈਮਰੇ ਹੈਗੇ ਚੱਲਦੇ ਨੇ।
ਇਹ ਸਰਕਾਰੀ ਨਹੀਂ ਹੈ।
ਜਿਹੜੇ ਮੁਲਾਜ਼ਮ ਜਿਹੜੇ ਕੈਮਰੇ ਹੈਗੇ ਵੀ ਆ ਉਹ ਚੱਲ ਨਹੀਂ ਰਹੇ।
ਹੂੰ ਤੁਸੀਂ ਦੱਸਦੇ ਸੀ ਐਕਸੀਡੈਂਟ ਹੋਇਆ, ਕਿਹੜਾ ਹੋਇਆ ਇੱਥੇ?
ਭਾਜੀ, ਸਾਡਾ ਐਕਸੀਡੈਂਟ ਹੋਇਆ ਪਿਛਲੀ ਵਾਰ, ਇੱਕ ਗੱਡੀ ਸਕੂਟਰੀ ਆਈ ਤੇਜ਼ੀ ਨਾਲ, ਉਹ ਗੱਡੀ ਦੀ ਟਰਾਲੀ ਭਰੀ ਭਰੀ ਲੱਦੀ ਹੋਈ ਇੱਥੇ ਸਾਡੇ ਮੂਹਰੇ ਦਬ ਚ ਹਾਦਸਾ ਹੋਣ ਤੋਂ ਬਚ ਗਿਆ।
ਛੱਡ ਦੋ, ਛੱਡ। ਹੂੰ ਹੂੰ ਬਚ ਗਿਆ। ਸਰ ਐਦਾਂ ਦੇ ਰੋਜ਼ਾਨਾ ਕਿੱਸੇ ਸੁਣਨ ਨੂੰ ਮਿਲਦੇ ਆ ਜੀ, ਤੇ ਫਿਰ ਜੇ ਲਾਈਟਾਂ ਚਾਲੂ ਹੋ ਜਾਣ, ਚੱਲ ਪੈਣ, ਤਾਂ ਕੁਛ ਤਾਂ ਘਟੂਗੀ ਇਹਦੇ ਵਿੱਚ ਗੱਲ
ਦੇਖੋ 26 ਲੱਖ ਰੁਪਈਆ ਲੱਗਾ ਪਹਿਲਾਂ, ਤੇ ਜੇ ਅੱਜ ਉਹਨਾਂ 26 ਲੱਖ ਰੁਪਏ ਦਾ ਤਾਂ ਕੋਈ ਮੰਨ ਲਓ ਨਾ ਉਹਦੇ ਦੂਜੇ ਆ, ਨਾ ਲਾਈਟਾਂ ਦੇ ਜਿਹੜੇ ਖੰਭੇ ਡਿੱਗ ਰਹੇ, ਵੇਸਟ ਹੋ ਗਿਆ, ਮੁੜ ਕੇ ਧਿਆਨ ਨਹੀਂ ਦਿੱਤਾ ਗਿਆ, ਨਾ ਕੋਈ ਪਾਲਿਸੀ ਆ,
ਜੀ। ਵੇਸਟ ਹੋ ਗਏ ਉਹ। ਸ਼ਹਿਰ 'ਚ ਵੀ ਕੋਈ ਸਟਰੀਟ ਲਾਈਟ ਪ੍ਰੋਪਰ ਨਹੀਂ ਜਗ ਰਹੀ ਜੀ।
ਨਹੀਂ ਚੱਲਦੇ
ਨਹੀਂ ਕੋਈ ਵੀ ਨਹੀਂ ਹੈ।
ਰਾਤ ਨੂੰ 6 ਵਜੇ ਤੋਂ ਬਾਅਦ ਸ਼ਹਿਰ ਐਨ ਘੁੱਪ ਹਨੇਰੇ 'ਚ ਡੁੱਬ ਜਾਂਦਾ।
ਦੇਖੋ ਦੇਖੋ, ਜਿਹੜਾ ਇਹ ਹਾਲਾਤ ਬਣ ਰਹੇ ਆ, ਇਹਦੇ ਲਈ ਜਿਹੜੀ ਪਾਲਿਸੀਆਂ ਬਣਨੀਆਂ ਚਾਹੀਦੀਆਂ।
ਆਹ ਲਾਈਟਾਂ ਵੀ ਨਹੀਂ
ਨਗਰ ਕੌਂਸਲ ਨੂੰ ਚਾਹੀਦਾ ਕਿ ਜਿਹੜੇ ਕੰਮ ਕਰਨ ਵਾਲੇ ਆ, ਉਹ ਵੱਖ-ਵੱਖ ਮੁੱਦਿਆਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਸਹੀ ਮਾਇਨਾਂ ਦੇ ਵਿੱਚ ਕੰਮ ਹੋਣੇ ਚਾਹੀਦੇ ਆ। ਜੇ ਤੁਹਾਡੇ ਕੰਮ ਬੋਲਣਗੇ ਤਾਂ ਰਾਜਨੀਤੀ ਦਾ ਵੀ ਕੋਈ ਰੌਲਾ ਨਹੀਂ ਹੈ।
ਸਰ ਇੱਕ ਜੀ ਹਾਂ ਸਰ, ਇੱਕ ਨਾ ਸਵਾਲ ਬਹੁਤ ਜ਼ਰੂਰੀ ਹੈ, ਕਿਉਂਕਿ ਪਿੱਛੇ ਜੇ ਨਗਰ ਕੌਂਸਲ ਦੀ ਮੀਟਿੰਗ ਹੋਈ ਸੀਗੀ, ਪਿਛਲੇ ਸਾਲ ਦੀ ਜਿਹੜੀ ਆਖਰੀ ਮੀਟਿੰਗ ਸੀ, ਉਹਦੇ ਵਿੱਚ ਬਹੁਤ ਗੱਲਾਂ ਕਹੀਆਂ ਗਈਆਂ ਕਿ ਟਾਈਮ ਬਾਉਂਡ ਕਰੋ, ਟਾਈਮ ਬਾਉਂਡ ਕਰੋ, ਪਰ ਹੁਣ ਤਾਂ ਸਮਾਂ ਲੰਘ ਗਿਆ। ਜਿਹੜਾ 31 ਤਰੀਕ ਤੱਕ ਟਾਈਮ ਬਾਉਂਡ ਕੀਤਾ ਸੀ, ਉਹ 'ਤੇ ਰਿਐਕਸ਼ਨ ਕੋਈ ਵੀ ਨਹੀਂ ਆਇਆ। ਜਿਹੜੇ ਕਹਿੰਦੇ ਸੀ ਕਾਂ ਮਾਰ ਕੇ ਟੰਗਣਾ, ਜਾਂ ਜਿਹੜੇ ਕਹਿੰਦੇ ਸੀਗੇ ਕਿ ਨਹੀਂ ਕੀਤਾ ਤਾਂ ਅਸੀਂ ਵੀ ਕਾਰਵਾਈ ਕਰਾਂਗੇ।
ਦੇਖੋ, ਕਾਰਵਾਈ ਕੀ ਕਰਨੀ ਹੈ ਜਦੋਂ ਆਪੇ ਹੀ ਉਹ ਦੂਜੇ ਇਸ ਤਰ੍ਹਾਂ ਇੱਧਰ ਉਹਨਾਂ ਧਿਆਨ ਨਹੀਂ ਹੈ। ਜੇ ਉਹ ਧਿਆਨ ਦੇਣ, ਸਭ ਤੋਂ ਵੱਡਾ ਮਸਲਾ ਆ ਸ਼ਹਿਰ ਦਾ ਇਸ ਵੇਲੇ ਜੇ ਧੁੰਦ ਪੈ ਰਹੀ ਆ, ਹਾਦਸੇ ਹੋ ਰਹੇ ਨੇ।
ਜੀ ਜੀ
ਪਰਸੋਂ ਤੁਸੀਂ ਦੇਖੋ, ਮੇਨ ਰੋਡ ਦੇ ਉੱਤੇ ਗੱਡੀ ਆ ਰਹੀ ਸੀ ਪਿੱਛੋਂ, ਸਿੱਧੀ ਜਾ ਕੇ ਖੰਭਿਆਂ ਵਿੱਚ ਵੱਜੀ।
ਜੀ ਜੀ ਜੀ
ਜੇ ਉੱਥੇ ਲਾਈਟਾਂ ਹੁੰਦੀਆਂ ਤਾਂ ਕੋਈ ਬਚਾਅ ਹੋ ਸਕਦਾ ਸੀ।
ਜੀ
ਕਿਹਨਾਂ ਦੀ ਵੀ ਕਿਤੇ ਜਾਗ ਉੱਠ ਜਾਣ, ਇਹ ਸੁੱਤੇ ਪਏ ਨੇ, ਸੁੱਤੇ ਪਏ ਮਹਿਕਮੇ ਨੂੰ ਕਹਿੰਦੇ, ਸੁੱਤੇ ਪਏ ਹਾਕਮਾਂ ਨੂੰ ਤੇ ਸੁੱਤੇ ਪਏ ਮਹਿਕਮਿਆਂ ਨੂੰ ਤੇ ਸੁੱਤੇ ਪਏ ਕਤੂਰਿਆਂ ਨੂੰ ਜਗਾਉਣਾ ਬੜਾ ਔਖਾ ਹੈ।
ਜੀ। ਵੈਸੇ ਵੀ ਸਰ ਕਹਿੰਦੇ ਹਾਕਮਾਂ ਦੇ ਕੰਨ ਥੋੜੇ ਬੋਲੇ ਹੋ ਜਾਂਦੇ ਆ, ਉਹਨਾਂ ਨੂੰ ਘੱਟ ਸੁਣਦਾ, ਚਾਹੇ ਕੋਈ ਵੀ ਹੋਵੇ।
ਹਾਂਜੀ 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 ਹਾਂਜੀ।
ਅੱਛਾ ਸਰ, ਆਪਾਂ ਮੇਰੇ ਖਿਆਲ 7-8 ਮਿੰਟ ਹੋਏ ਆ, ਦੇਖੋ ਟ੍ਰੈਫਿਕ ਕਿੰਨਾ ਭਰ ਭਰ ਕੇ ਆਉਂਦਾ ਬਈ, ਐਡਜਸਟ ਕਰਨਾ ਬਹੁਤ ਔਖਾ ਹੈ, ਸਾਂਭਣਾ ਬਹੁਤ ਔਖਾ ਹੈ। ਤਾਂ ਮੈਂ ਪੁਲਿਸ ਵਾਲਿਆਂ ਦੀ ਸ਼ਲਾਘਾ ਕਰਨੀ ਚਾਹਾਂਗਾ ਕਿ ਸਾਰਾ ਦਿਨ ਮੱਥਾ ਮਾਰਦੇ ਆ, ਪਰ ਜੇ ਸਰਕਾਰਾਂ ਸੁਣ ਲੈਣ, ਇਹ ਟ੍ਰੈਫਿਕ ਲਾਈਟਾਂ ਜਗ ਜਾਣ, ਤਾਂ ਬਹੁਤ ਰਾਹਤ ਮਿਲ ਸਕਦੀ ਹੈ ਸ਼ਹਿਰ ਵਾਸੀਆਂ ਨੂੰ।
ਆ ਸਾਰੇ ਅੱਗੇ ਹੋਰ ਦੇਖੋ।
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜਾ ਇਹ ਮਸਲੇ ਆ, ਦੇਖੋ ਇਹ ਮੁਲਾਜ਼ਮ ਕਿਸ ਤਰ੍ਹਾਂ ਡਿਊਟੀ ਆਪਣੀ ਨਿਭਾ ਰਹੇ ਨੇ।
ਉਹ ਸਰ ਦੇਖੋ ਜਿਵੇਂ ਹੁਣ ਉਹ ਆਈ ਆ ਫਾਇਰ ਬ੍ਰਿਗੇਡ ਦੀ। ਹਾਂ
ਉਹਨਾਂ ਦਾ ਦੇਖੋ ਕਿਸ ਤਰ੍ਹਾਂ ਬੰਦਾ ਮੁਲਾਜ਼ਮ ਜਿਹੜੀ ਡਿਊਟੀ ਨਿਭਾ ਰਿਹਾ ਕਿ ਇਹਦਾ ਜਿਹੜਾ ਮਸਲਾ ਹੱਲ ਕਰਨ ਦੇ ਲਈ। ਸੋ ਇਸ ਕਰਕੇ ਜਿਹੜਾ ਇਹ ਸੁੱਤੇ ਪਏ ਹਾਕਮਾਂ ਨੂੰ ਜਗਾਉਣ ਦੇ ਲਈ ਇਹ ਜ਼ਰੂਰੀ ਆ ਕਿ ਉਹਨਾਂ ਤੱਕ ਆਵਾਜ਼ ਪਹੁੰਚੇ, ਸਰਕਾਰਾਂ ਵੀ ਇੱਧਰ ਧਿਆਨ ਦੇਣ, ਕਿਉਂਕਿ ਸਾਡਾ ਜਿਹੜਾ ਸ਼ਹਿਰ ਸੀ ਨਵਾਂ ਸ਼ਹਿਰ ਸੀ, ਅੱਜ ਨਵਾਂ ਸ਼ਹਿਰ ਦਾ ਜਿਹੜਾ ਹਾਲ ਆ ਉਹ ਪੁਰਾਣੇ ਸ਼ਹਿਰ ਬਣ ਰਿਹਾ।
ਜੀ, ਪੁਰਾਣੇ ਨਾਲੋਂ ਵੀ ਮਾੜਾ ਹੋ ਗਿਆ ਜੀ।
ਹਾਂਜੀ।
ਚਲੋ ਉਹ ਦਿਖਾ ਦਿਓ ਜੀ ਵੀ ਜੇ ਜਾਂਦਿਆਂ ਦੇ ਤਸਵੀਰ। ਉਹ ਦੇਖੋ ਕਿਵੇਂ ਲਾਈਟ ਲੰਮੀ ਪਈ ਆ ਆਰਾਮ ਨਾਲ ਪਿਛਲੇ 12 ਸਾਲਾਂ ਤੋਂ ਵੈਂਟੀਲੇਟਰ ਤੇ ਹੀ ਆ, ਪਰ ਵੈਂਟੀਲੇਟਰ ਹਵਾ ਹੀ ਆ, ਉਹਨੂੰ ਦੇ ਰਹੀ ਮਾੜਾ ਮੋਟਾ, ਨਹੀਂ ਤਾਂ ਜੰਗਾਲ ਲੱਗ ਜੇ। ਸਰ ਇੱਕ ਲਾਸਟ ਜਾਂਦਿਆਂ ਦੇ ਸਵਾਲ, ਥੋੜੀ ਦੇਰ ਪਹਿਲਾਂ ਨਾ ਮੁਲਾਜ਼ਮ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਜਿਹੜੀ ਆ ਪੋਸਟ ਆ ਇਹ ਗੱਭੇ ਹੋਣੀ ਚਾਹੀਦੀ ਆ, ਕਿਉਂਕਿ ਕੋਈ ਪਤਾ ਹੀ ਨਹੀਂ ਲੱਗਦਾ, ਨਹੀਂ ਤਾਂ ਬੰਦਾ ਆਪਣੇ ਸਾਈਡ ਤੋਂ ਆਵੇ। ਇਦਾਂ ਤੁਹਾਨੂੰ ਲੱਗਦਾ ਸਹੀ ਹੈ ਗੱਲ?
ਦੇਖੋ, ਜਿਹੜੀ ਪੋਸਟ ਸੀਗੀ ਬਣਨੀ ਤਾਂ ਇਹ ਵਿਚਕਾਰ ਚਾਹੀਦੀ ਸੀ, ਕਿਉਂਕਿ ਇਧਰਲੇ ਪਾਸੇ ਤੋਂ ਪਹਿਲਾਂ ਸੜਕ ਘੱਟ ਸੀਗੀ, ਉਹ ਬਣਾਈ ਸੀ ਉਸ ਵੇਲੇ ਸੈਂਟਰ ਦੇ ਵਿੱਚ, ਹੁਣ ਉਹ ਇੱਕ ਪਾਸੇ ਆ ਗਈ ਆ, ਕਿਉਂਕਿ ਪਹਿਲਾਂ ਇਕੱਲਾ ਰਸਤਾ ਸੀ, ਹੁਣ ਇਹ ਡਬਲ ਹੋ ਗਿਆ, ਇਹਨੂੰ ਕਰਾ ਦਿੱਤਾ ਗਿਆ।
ਜੀ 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 ਹਾਂ, ਜੱਜਮੈਂਟ ਨਹੀਂ ਹੋ ਪਾਉਂਦੀ ਨਾ ਬਹੁਤ।
ਹਾਂ, ਜੱਜਮੈਂਟ ਨਹੀਂ ਹੋ ਰਹੀ, ਹੋਣਾ ਚਾਹੀਦਾ ਇਸ ਤਰ੍ਹਾਂ।
ਜੀ ਜੀ ਜੀ।
ਤੇ ਸਰ, ਰਾਜਨੀਤਿਕ ਚੀਕਾਂ ਜਿਹੜੀਆਂ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਸੀ, ਥੋੜੀਆਂ ਤਾਂ ਅੱਜ ਕਰ ਲਈਆਂ, ਹੁਣ ਪੂਰਾ ਐਪੀਸੋਡ ਫਿਰ ਆਪਾਂ ਕਦੋਂ ਲੈ ਕੇ ਆ ਰਹੇ ਹਾਂ?
ਹਾਂਜੀ ਹਾਂਜੀ, ਇਹ ਆਪਾਂ ਥੋੜੇ ਦਿਨਾਂ ਦੇ ਉੱਤੇ ਰਾਜਨੀਤਿਕ ਚੀਕਾਂ ਨੂੰ ਵੀ ਲਿਆ ਕੇ ਆਪਾਂ ਲੋਕਾਂ ਦੇ ਰੂਬਰੂ ਕਰਾਂਗੇ।
ਲੀਡਰਾਂ ਤੋਂ ਉਮੀਦ ਕਰਦੇ ਆ ਕਿ ਜਾਗਣਗੇ, ਪਰ ਸਰ ਉਹਨਾਂ ਨੇ ਇੱਕ ਗੱਲ ਵਿੱਚ ਕਹਿਤੀ, ਕਹਿੰਦਾ ਕਿ ਜਿਹੜਾ ਕਾਂ ਮਾਰ ਕੇ ਟੰਗਣਾ ਸੀ, ਨਾ ਕਾਂ ਲੱਭਿਆ ਨਾ ਉਹਦਾ ਨਾਂ ਲੱਭਿਆ, ਪਰ ਟੰਗਣਾ ਕਿੱਥੇ ਆ? ਜਗ੍ਹਾ ਵੀ ਕੋਈ ਹੋਣੀ ਚਾਹੀਦੀ ਆ, ਕੋਈ ਪੋਲ ਵੀ ਹੋਣਾ ਚਾਹੀਦਾ, ਕੋਈ ਲਾਈਟ ਜਗਦੀ ਵੀ ਹੋਣੀ ਚਾਹੀਦੀ। ਜੇ ਕਾਂ ਮਾਰ ਕੇ ਟੰਗਿਆ ਰਾਤ ਨੂੰ ਨਜ਼ਰ ਤਾਂ ਆਵੇ, ਕਿਉਂਕਿ ਲਾਈਟ ਤਾਂ ਕੋਈ ਜਗਦੀ ਨਹੀਂ ਕੱਲੀ।
ਲਾਈਟ ਜਾਂਦੀ ਆ ਵੀ, ਅੱਧੀਆਂ ਜਾਂਦੀਆਂ, ਅੱਧੀ ਨਹੀਂ ਜਾਂਦੀਆਂ।
ਹਾਂ, ਜਿਵੇਂ ਜਿਵੇਂ ਲਾਈਟਾਂ ਬੰਦ ਹੋ ਗਈਆਂ, ਇਸੇ ਤਰੀਕੇ ਲੱਗਦਾ ਕਿ ਨਵੇਂ ਸ਼ਹਿਰ ਦੇ ਤਰੱਕੀ ਦੇ ਰਾਹ ਬੰਦ ਹੋ ਗਏ। ਆਹ ਮੁਲਾਜ਼ਮ ਮੈਂ ਦੇਖੀ ਜਾਂਦਾ, ਇਹ ਵਿਚਾਰੇ ਕਿੰਨੀ ਮਿਹਨਤ ਕਰਦੇ, ਜੇ ਲਾਈਟਾਂ ਜਗਦੀਆਂ ਹੁਣ ਕਿੰਨਾ ਸੁਖਾਲਾ ਹੋ ਜਾਵੇ। ਔਰ ਜਾਂਦੇ ਜਾਂਦੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਲੈਫਟ ਸਾਈਡ ਹਮੇਸ਼ਾ ਓਪਨ ਹੁੰਦੀ ਹੈ, ਜਿੰਨੀ ਕੁ ਮੈਨੂੰ ਸਮਝ ਆ। ਮੈਂ ਗਲਤ ਵੀ ਹੋ ਸਕਦਾ, ਲੇਕਿਨ ਜੇ ਮੈਂ ਗਲਤ ਹੋਇਆ ਕਮੈਂਟਾਂ 'ਚ ਕਰੈਕਟ ਕਰ ਦਿਓ। ਉੱਥੇ ਰੁਕ ਜਾਂਦਾ ਸਾਰਾ ਟ੍ਰੈਫਿਕ, ਲੈਫਟ ਸਾਈਡ ਉੱਧਰ ਵੀ ਰੁਕ ਜਾਂਦੀ ਆ, ਇੱਧਰ ਵੀ ਰੁਕ ਜਾਂਦੀ ਆ, ਪਰਲੇ ਪਾਸੇ ਵੀ ਰੁਕ ਜਾਂਦੀ ਆ। ਤਾਂ ਜੇ ਲੈਫਟ ਸਾਈਡ ਚੱਲਦੀ ਰਵੇ, ਰੈਪ ਅਪ ਕਰ ਦਾਂਗੇ ਕਿ ਸ਼ਹਿਰ ਦਾ ਨਾਂ ਜ਼ਰੂਰ ਨਵਾਂ ਆ, ਪਰ ਪੁਰਾਣੇ ਨਾਲੋਂ ਮਾੜਾ ਹਾਲਾਤ ਆ। ਤੇ ਲਾਈਟਾਂ ਇਹੀ ਕਹਿ ਰਹੀਆਂ, ਆ ਜਾਵੇ ਮਾਹੀ ਤੈਨੂੰ ਅੱਖੀ ਆ ਉਡੀਕਦੀ ਆ।
ਤੇ ਨੋਖੀਆਂ
ਚ ਗੱਡੀਆਂ ਵੱਜੀਆਂ ਟੁੱਟੀ ਹੋਈ ਲਾਈਟ ਦੇਖ ਕੇ।
ਹਾਂਜੀ, ਸਾਡੀ ਪਹਿਲਾਂ ਲਾਈਟਾਂ।
ਚਲੋ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਸਰ ਹੋਣਾ ਨੂੰ ਇਸੇ ਤਰੀਕੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਜਿਵੇਂ ਪਹਿਲਾਂ ਕਿਹਾ ਕਿ ਸਰਦਾਰ ਜਸਵੀਰ ਸਿੰਘ ਨੂਰਪੁਰੀ ਸਾਹਿਬ ਦਾ ਤਜਰਬਾ ਬਹੁਤ ਵੱਡਾ, ਬਹੁਤ ਵਿਸ਼ਾਲ ਹੈ, ਜਿੱਥੋਂ ਹਰ ਰੋਜ਼ ਸਾਨੂੰ ਕੁਝ ਸਿੱਖਣ ਨੂੰ ਮਿਲਦਾ। ਤੇ ਇਸੇ ਤਰੀਕੇ ਅਜੀਤ ਅਖਬਾਰ ਵਿੱਚ ਹਰ ਰੋਜ਼ ਕੋਈ ਨਾ ਕੋਈ ਸ਼ਹਿਰ ਨੂੰ ਲੈ ਕੇ, ਜ਼ਿਲ੍ਹੇ ਨੂੰ ਲੈ ਕੇ ਮੁੱਦਾ ਇਹ ਚੱਕਦੇ ਰਹਿੰਦੇ ਆ। ਕੋਸ਼ਿਸ਼ ਕਰਾਂਗੇ ਕਿ ਸਰ ਉਹਨਾਂ ਤੋਂ ਸੇਧ ਲੈ ਕੇ ਸ਼ਹਿਰ ਦੇ ਜਿਹੜੇ ਮੁੱਦੇ ਆ, ਭਖਦੇ ਮੁੱਦੇ ਆ, ਉਹਨਾਂ ਨੂੰ ਚੱਕਿਆ ਜਾਵੇ ਤੇ ਸ਼ਹਿਰ ਦਾ ਥੋੜਾ ਸੁਧਾਰ ਹੋਵੇ। ਸਰ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ, ਬਣੇ ਰਹਿਣਾ PB32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਕੋਈ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।